ਬਹੁਤ-ਬਹੁਤ ਬਧਾਈਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਦਿਲ ਦੀਆਂ ਵਧਾਈਆਂ ਸੋ ਧੰਨਵਾਦ ਪੰਜਾਬ ਦੇ ਕੋਨੇ-ਕੋਨੇ ਚੋਂ ਚੱਲ ਕੇ ਤੁਸੀਂ ਇੱਥੇ ਪਹੁੰਚੇ ਬਹੁਤ ਛੋਟੇ ਜਿਹੇ ਨੋਟਿਸ ਤੇ ਬੱਚੇ ਜਿਨ੍ਹਾਂ ਨੇ ਇੱਕ ਬਹੁਤ ਮੁਸ਼ਕਲ ਟਫ ਟੈਸਟ ਨੂੰ ਕਲੀਅਰ ਕੀਤਾ ਉਹਨਾਂ ਦੇ ਮਾਪੇ ਜਿਨ੍ਹਾਂ ਨੇ ਉਹਨਾਂ ਨੂੰ ਇਸ ਮੁਸ਼ਕਲ ਟੈਸਟ ਵਾਸਤੇ ਪਿਆਰੀ ਕਰਨ ਵਾਸਤੇ ਮੌਕਾ ਦਿੱਤਾ ਰਿਸ਼ਤੇਦਾਰ ਜਿਨ੍ਹਾਂ ਨੇ ਪਿੱਛੇ ਰਹਿ ਕੇ ਸਪੋਰਟ ਕੀਤੀ ਦੋਸਤ ਮਿੱਤਰ ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਕਿਸਮ ਦੀ ਹੈਲਪ ਕੀਤੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੇਰੇ ਵੱਲੋਂ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ ਸਾਰਿਆਂ ਨੂੰ ਮੇਰਾ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਐਜੂਕੇਸ਼ਨ ਮਿਸਟਰ ਸਾਹਿਬ ਹਰਜੋਤ ਬੈਂਜੀ ਬੈਠੇ ਨੇ ਸੈਕਟਰੀ এডਿਕੇਸ਼ਨ ਅਨੰਤਪੁਰ ਵਿੱਚ ਕਾਜੀ ਬੈਠੇ ਨੇ ਸਾਡੇ এডਿਕੇਸ਼ਨ ਡਿਪਾਰਟਮੈਂਟ ਦੇ ਸਾਰੇ ਵੱਡੇ ਅਫਸਰ ਸਹਿਬਾਨ ਬੈਠੇ ਨੇ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਮਿਹਨਤ ਕੀਤੀ ਤੇ ਨੱਚਨ ਅਨਕੋਰੇਜ ਕੀਤਾ ਕੋਈ ਸਕੂਲਾਂ ਚ ਚਲੇ ਗਏ ਕਿਤੇ ਕੈਂਪ ਲਾ ਗਿਆ ਕਿਤੇ ਕੋਈ ਸ਼ਿਕਾਇਤ ਆਈ ਕਿਸੇ ਸਕੂਲ ਚ ਉਹਨੂੰ ਠੀਕ ਕਰਾਇਆ ਸਵੱਜ ਦਾ ਦਿਨ ਜਿਹੜਾ ਬੜਾ ਵੱਡਾ ਦਿਨ ਹੈ ਪੰਜਾਬ ਦੀ এডਿਕੇਸ਼ਨ ਲਈ ਕਿ 509 ਬੱਚਿਆਂ ਨੇ NEET ਕਲੀਅਰ ਕੀਤਾ ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਕਿ 509 ਬੱਚੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਫੈਮਿਲੀਸ ਦੇ NEET ਕਲੀਅਰ ਕਰ ਚੁੱਕੇ ਨੇ ਅੱਗੇ ਹੁਣ ਕਿਹੜੇ ਕਿਹੜੇ ਕਾਰੀਏ ਜਾਣਾ ਹੈ ਤੁਸੀਂ ਸਾਨੂੰ ਦੱਸ ਹੀ ਦਿੱਤਾ ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਜਿੱਥੇ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ ਜਿੱਥੇ ਜਿੱਥੇ ਵੀ ਜਾਣਾ ਹੈ ਜਿੱਥੇ ਜਿੱਥੇ ਵੀ ਜਾਣਾ ਹੈ ਕੋਈ ਦਿੱਕਤ ਆਉਣ ਗਿਆ ਤਾਂ ਪੁਰਸਾ ਸਾਡੇ ਨਾਲ ਸ਼ੇਅਰ ਕਰਿਓ ਬਹੁਤ ਸਾਰੀਆਂ ਤੁਹਾਡੇ ਕੋਲ ਈਮੇਲਸ ਵੀ ਨੇ ਕੰਟੈਕਟ ਦੇ ਬਹੁਤ ਸਾਧਨ ਨੇ ਤੁਹਾਡੇ ਕੋਲੇ ਤੁਸੀਂ ਸਾਡੇ ਨਾਲ ਡਾਇਰੈਕਟ ਵੀ ਜਿਹੜਾ ਉਹ ਸੰਪਰਕ ਕਰ ਸਕਦੇ ਜਿ세 ਤੁਹਾਨੂੰ ਪੈਰ ਪੈਰ ਤੇ ਗਾਈਡ ਕਰਾਂਗੇ ਕਿ ਅੱਗੇ ਕਿੱਥੇ ਜਾਣਾ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੀ ਹੈ ਕਿ ਤੇਈ ਵਾਰੀ ਨੰਬਰ ਬਹੁਤ ਆ ਜਾਂਦੇ ਨੇ ਪਰ ਬਾਅਦ ਦੇ ਵਿੱਚ ਪਤਾ ਹੀ ਲੱਗਦਾ ਇਹਨਾਂ ਨੂੰ ਲੈ ਕੇ ਕਿੱਥੇ ਜਾਈਏ ਕਿਹੜੇ ਸਬਜੈਕਟ ਲਈਏ ਕਿਹੜਾ ਫਾਰਮ ਭਰੀਏ ਕਿਹੜਾ ਕਾਲਜ ਬੈਟਰ ਹੈ ਕਿੱਥੇ ਹੋਸਟਲ ਮਿਲੂਗਾ ਸਾਨੂੰ ਕਈ ਵਾਰੀ ਖਾਸ ਤੌਰ ਤੇ ਕੁੜੀਆਂ ਲਈ ਮੁਸ਼ਕਲ ਹੋ ਜਾਂਦਾ ਹੈ ਮਾਪੇ ਕਹਿੰਦੇ ਵੀ ਇੰਨੀ ਦੂਰ ਨਹੀਂ ਪੜਾਉਣੀ ਅਸੀਂ ਉੱਥੇ ਰਹਿਣਾ ਮੁਸ਼ਕਲ ਹੋ ਜੂਗਾ ਉੱਥੇ ਆਪਣੇ ਇਲਾਕੇ ਦੇ ਨੇੜੇ ਤੇਰੇ ਕਿਤੇ ਕੋਸ਼ਿਸ਼ ਕਰਦੇ ਸੋ ਅਸੀਂ ਤੁਹਾਡੇ ਨਾਲ ਖੜਾਂਗੇ ਬਿਲਕੁਲ ਜਿਵੇਂ ਪਹਿਲਾਂ ਖੜੇ ਹਾਂ এডੂਕੇਸ਼ਨ ਜਿਹੜਾ ਉਹ ਸਾਡੀ ਸਰਕਾਰ ਦੀ ਸਾਡੀ ਤਾਂ ਕਹਿੰਦੀ ਸਰਕਾਰ ਥੋੜੀ ਹੋਈ ਐ এডਿਕੇਸ਼ਨ ਸਾਡੀ ਪ੍ਰਾਇੋਰਟੀ ਐ ਹੈਲਥ ਸਾਡੀ ਪ੍ਰਾਇੋਰਟੀ ਐ ਇਨਫਰਾਸਟ੍ਰਕਚਰ ਸਾਡੀ ਪ੍ਰਾਇੋਰਟੀ ਐ ਬਿਜਲੀ ਪਾਣੀ ਸਾਡੀ ਪ੍ਰਾਇੋਰਟੀ ਐ ਖੇਤੀ ਨੂੰ ਪੈਰਾਂ ਸਿਰ ਲਿਆਉਣਾ ਸਾਡੀ ਪ੍ਰਾਇੋਰਟੀ ਐ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਆਉਣਾ ਸਾਡੀ ਪ੍ਰਾਇੋਰਟੀ ਐ ਪੰਜਾਬ ਦੇ ਵਿੱਚ ਹਰ ਕਿਸਮ ਦਾ ਇਨਫਰਾਸਟ੍ਰਕਚਰ ਬਣਾਈਏ ਖੇਡਾਂ ਨੂੰ ਪ੍ਰਮੋਟ ਕਰਨਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚੋਂ ਆ ਜਿਹੜਾ ਕਲੰਕ ਲੱਗਿਆ ਨਸ਼ੇ ਵਾਲਾ ਡਰੱਗਸ ਵਾਲਾ ਉਹਨੂੰ ਦੂਰ ਕਰਨਾ ਸਾਡੀ ਪ੍ਰਾਇੋਰਟੀ ਹੈ ਉਹਦੇ ਵਾਸਤੇ ਜੋ ਮਰਜ਼ੀ ਸਾਨੂੰ ਕਰਨਾ ਪਵੇ ਤੇ ਉਹਦੇ ਵਾਸਤੇ ਵੀ ਯੁੱਧ ਨਸ਼ੇ ਵਿਰੋਧੀ ਚੱਲ ਰਿਹਾ ਹੈ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਖਬਰਾਂ ਪੜ੍ਹਦੇ ਹੋਵੋਗੇ ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ ਚਾਹੇ politically ਵੱਡਾ ਬੰਦਾ ਹੋਵੇ ਚਾਹੇ ਕੋਈ ਅਫਸਰ ਹੋਵੇ ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚਲਦੀ ਹੋਵੇ ਕੇ ਦਾ ਮਾਮਾ ਮਾਮੇ ਦਾ ਮੁੰਡਾ ਹੋਵੇ ਕੇ ਦੀ ਭੂਆ ਦਾ ਮੁੰਡਾ ਹੋਵੇ ਇਹ ਗੱਲ ਦੇਖੀ ਨਹੀਂ ਜਊ ਜੀਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ ਉਹਨੂੰ ਸਜ਼ਾ ਜ਼ਰੂਰ ਮਿਲੂਗੀ ਐਸੇ ਜਨਮ 'ਚ ਮਿਲੂਗੀ ਨਾ ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ ਕੇ ਬੱਚੇ ਜਿਹੜੇ ਨੇ ਉਹ ਇਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬੀ ਹੋ ਸਕਦੇ ਨੇ ਕਈ ਬੱਚੇ ਜਿਹੜੇ ਨੇ ਬੁਰੀ ਸੰਗਤ ਦਾ ਸ਼ਿਕਾਰ ਹੋ ਕੇ ਡੀਮੋਰਲਾਈਜ਼ ਹੋ ਜਾਂਦੇ ਨੇ ਛੱਡ ਜਾਂਦੇ ਨੇ ਦਿਲ ਛੱਡ ਜਾਂਦੇ ਨੇ ਤੇ ਸ਼ਾਇਦ ਅਸੀਂ ਤਾਂ ਪਿੱਛੇ ਰਹਿ ਗਏ ਹੁਣ ਕੋਈ ਗੱਲ ਨਹੀਂ ਤੁਸੀਂ ਉਹਨਾਂ ਦੀ ਬਾਹ ਫੜੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਗਾਈਡ ਕਰੂਗੀ ਕਿ ਆਪਾਂ ਇਹਨਾਂ ਬੱਚਿਆਂ ਨੂੰ ਮੁਖਤਾਰਾ ਦੇ ਵਿੱਚ ਕਿਵੇਂ ਲੈ ਕੇ ਜਾਵਾਂਗੇ ਸੋ ਜਦੋਂ ਤੋਂ ਸਰਕਾਰ ਤੁਸੀਂ ਬਣਾਈ ਹੈ 16 ਮਾਰਚ 2022 ਨੂੰ ਅਸੀਂ ਤਾਂ ਉਦੋਂ ਤੋਂ ਕੰਮ ਤੇ ਲੱਗੇ ਹੋਇਆ ਕਿਉਂਕਿ ਆਲਰੇਡੀ ਅਸੀਂ 75 ਸਾਲ ਲੇਟ ਹੋ ਗਏ ਬਹੁਤ سارے ਹੈ ਜੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਅੱਜ ਨੀਟ ਕਲੀਅਰ ਕਰ ਗਏ ਜਾਂ ਜੇਈ ਐਡਵਾਂਸ ਕਲੀਅਰ ਕਰ ਗਏ ਜਾਂ ਹੋਰ ਉੱਚ ਵਿਦਿਆ ਹਾਸਲ ਕਰ ਗਏ ਪਰ ਉਹਨਾਂ ਦੇ ਸੁਪਨੇ ਬੱਚਿਆ ਨਹੀਂ ਪੂਰੇ ਹੋ ਰਹੇ ਨੇ ਹੋ ਸਕਦਾ ਤੁਸੀਂ ਵੀ ਇਹ ਕਲੀਅਰ ਕਰਨਾ ਚਾਹੁੰਦੇ ਪਰ ਤੁਹਾਨੂੰ ਮੌਕਾ ਨਹੀਂ ਮਿਲਿਆ ਕਿਉਂਕਿ ਸਰਕਾਰਾਂ ਇਦਾਂ ਦੀਆਂ ਸੀ ਮੌਕੇ ਨਹੀਂ ਦਿੱਤਾ ਉਹਨਾਂ ਨੇ ਸੋ ਤੁਸੀਂ ਹੁਣ ਆਪਣੇ ਸੁਪਨੇ ਬੱਚਿਆ ਨਹੀਂ ਪੂਰੇ ਕਰ ਰਹੇ ਹੋ ਲੇਟ ਹੋ ਗਏ ਉਹਦੇ ਲਈ ਮਾਫੀ ਚਾਹੁੰਦੇ ਆ ਕਿ ਸਿਸਟਮ ਨੇ ਇੰਨਾ ਲੇਟ ਕਰਤੇ ਕਿ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਹੀ ਓਵਰਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ ਓਵਰਏਜ ਹੋ ਗਏ ਮੇਰੇ ਕੋਲ ਬੜੀਆਂ ਜੁਨੀਆ ਨਜ਼ੌਂਦੀਆਂ ਨੇ ਪੜੇ ਲਿਖੇ ਨੇ ਸਾਰੇ ਤੇ ਉਹ ਕਹਿੰਦੇ ਜੀ 30 ਸਾਲ ਦੇ ਸੀ ਜਦੋਂ ਦੇ ਧਰਨੇ ਲਾਈ ਜਾਂਦੇ ਆ 8 ਸਾਲ ਹੋ ਗਈ ਧਰਨੇ ਲੱਗਦੇ ਆ 36 ਦੇ ਹੋ ਗਏ ਕਹਿੰਦੇ ਜੀ ਹੁਣ ਕਹਿੰਦੇ ਓਵਰਏਜ ਹੋ ਗਏ ਤੁਸੀਂ ਕਿਉਂਕਿ 37 ਸਾਲ ਦੀ ਉਮਰ ਹੈ ਸਰਕਾਰੀ ਨੌਕਰੀ ਦੇਣ ਵਾਸਤੇ ਅਸਿਕਈ ਕੋਈ ਗੱਲ ਨਹੀਂ ਜੇ ਤੁਸੀਂ ਸਾਨੂੰ ਪੈਨ ਦਿੱਤਾ ਹੈ ਤਾਂ ਇਹ ਪੈਨ ਤੁਹਾਡੇ ਹੱਕ ਤੇ ਚੱਲੂਗਾ ਆਪਾਂ ਇਹਨੂੰ ਉਮਰ ਨੂੰ ਵਧਾ ਦਿੰਦੇ ਆ ਤੁਹਾਡਾ ਕੀ ਕਸੂਰ ਹੈ ਤੁਹਾਡੇ ਕੋਲ ਡਿਗਨੀਆਂ ਨਹੀਂ ਤੁਹਾਡੇ ਕੋਲ ਕੋਈ ਤੁਸੀਂ ਡਿਸਰਵ ਕਰਦੇ ਹੋ ਪਰ 70-68 ਸਾਲ ਉਹਨਾਂ ਦੀ ਜ਼ਿੰਦਗੀ ਦੇ ਕੀਮਤੀ ਖਰਾਬ ਕਰਦੇ ਨਾਲ ਮੈਨੂੰ ਸਮਝ ਨਹੀਂ ਆਉਂਦੀ ਲੀਡਰਾਂ ਦੀ ਕੋਈ ਉਮਰ ਨਹੀਂ ਵੀ ਤੂੰ ਓਵਰੇਜ ਹੋ ਗਿਆ ਤੂੰ ਇਲੈਕਸ਼ਨ ਨਹੀਂ ਲੜ ਸਕਦਾ ਆਪ ਤਾਂ 99 ਜਨਮ ਅਨੁਸਾਰ ਦੇ ਵੀ ਬੋਤਾਂ ਚ ਲੜ ਲੱਗਦੇ ਨੇ ਤੇ ਸਾਡੇ ਜਵਾਕ 37 ਸਾਲ ਤੋਂ ਬਾਅਦ ਕਹਿੰਦੇ ਓਵਰੇਜ ਸਰਕਾਰੀ ਮੁਲਾਜ਼ਮ ਨੂੰ 58 ਸਾਲ ਤੇ ਰਿਟਾਇਰ ਫਿਰ ਇਹ ਤੂੰ ਹੁਣ ਮੈਕਮਾ ਚਲਾਉਣ ਦੇ ਕਾਬਿਲ ਨਹੀਂ ਤੇ ਆਪ 80-80 ਸਾਲ ਦੇ ਸੋਹਾ ਚੱਕੀ ਜਾਂਦੇ ਰਹੇ ਨੇ ਕਹਿੰਦੇ ਮੈਂ ਦੇਸ਼ ਚਰਾਂ ਦੇ ਗਾ ਬਣਾਉ। ਮਤਲਬ ਮੈਂ ਹਰਾਨਾ ਇਸ ਗੱਲ ਤੋਂ ਕਿ ਕਿਹੋ ਜਿਹਾ ਰੂਲ ਬਣਾ ਰੱਖੇ ਨੇ ਇਹਨਾਂ ਨੇ। ਇਹ ਕੀ ਹੋਇਆ? ਇੱਕ ਮਿੰਟ ਆ। 10-20 ਤਾਂ ਕੋਈ ਕੱਢ ਲੋ ਪੜਾ ਸੱਜ। ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੇਖ ਕੇ ਰੂਹ ਇੰਨੀ ਖੁਸ਼ ਹੋ ਗਈ ਜਿਹਾ ਕੋਈ ਹੰਤੇ ਨਹੀਂਗਾ ਜੀ ਧੰਨ ਜੀ ਤੇ ਸਰ ਮੈਂ ਪਹਿਲਾਂ ਸਰਕਲ ਸਕੈਂਡਰੀ ਸਕੂਲ ਵਿੱਚ ਪਾਰਟ ਟਾਈਮ ਸਪੀਕਰ ਸੀਗਾ ਅੱਛਾ ਜੀ ਮੈਂ ਪਹਿਲਾਂ 4 ਸਾਲ ਪੀਟੀਐ ਫੰਡ ਚੋਂ ਲਾਇਆ 13 ਸਾਲ ਪਾਰਟ ਟਾਈਮ ਸਪੀਕਰ ਦੇ ਲਾਇਆ ਉਹਦੇ ਬਾਅਦ ਮੈਨੂੰ ਰੈਗੂਲਰ ਕਰਿਆ ਚੌਂਕੀਦਾਰ ਦੀ ਪੋਸਟ ਦੇ ਦਿੱਤੀ ਜੀ ਹੁਣ ਮੇਰੀ ਉਮਰ ਵੀ ਸਰ ਹੋ ਗਈ ਹੁਣ ਸਾਰੇ 5 ਸਾਲ ਰਹਿ ਗਏ ਰਿਟਾਇਰਮੈਂਟ ਦੇ ਹੂੰ ਸੋ ਮੈਂ ਹੁਣ ਕਿੰਨੇ ਸਾਲ ਸਰ ਮੇਰੇ ਪਰਵਾਸ ਹੋ ਗਏ ਜੀ ਹੂੰ ਇਹ ਮੈਨੂੰ ਐ ਨਹੀਂ ਸਮਝ ਲੱਗਦੀ ਸਰਕਾਰ ਵੀ ਕਿ ਪਤਾ ਨਹੀਂ ਉਹ 10 ਸਾਲ ਦਾ ਵੀ 10 ਸਾਲ ਜਾਂ 13 ਸਾਲ ਲੱਗੇ ਹੋਣੇ ਚਾਹੀਦੇ ਬਾਅਦ ਚ ਪੱਕਾ ਕਰਨਾ ਬਈ ਇੱਕ ਇੱਕ ਕੋਰਸ ਥੋੜੀ ਜਿਹੀ ਸਫਾਈ ਦਾ ਸਫਾਈ ਕਰ ਰਹੇ ਆ ਸਰ ਵਧੀਆ ਸਫਾਈ ਕਰ ਰਹੇ ਆ ਵੀ ਮੈਨੂੰ ਪੱਕਾ ਕਰ ਲੈਣਾ ਚਾਹੀਦਾ ਸੀਗਾ ਸਰ ਸਫਾਈ ਤਾਂ ਪੱਕੀ ਕਰਦੇ ਸੀ ਇਹ ਇਹ ਸਫਾਈ ਪੱਕੇ ਕਰਦੇ ਸੀਗੇ ਸਰ ਹੂੰ ਸਫਾਈ ਚ ਤਨੀ ਕੋਈ ਕਾਕਸ਼ਾੜ ਦੇ ਜੀ ਤੁਸੀਂ ਸਫਾਈ ਸਰ ਤੁਸੀਂ ਖਵਾਣੋ ਸਰ ਕਦੇ ਜਿਹੜਾ ਲੱਗਿਆ ਤੁਸੀਂ ਮੈਂ ਕਹਿੰਦਾ ਸੋਨੇ ਵਾਂਗੂ ਸਕੂਲ ਚਮਕਾਇਆ ਹੋਗਾ। ਪਰ ਕੀ ਗੱਲ ਆ ਜੀ ਮੈਂ ਮੈਂ ਇੱਕ ਗੱਲ ਹੋਰ ਵੀ ਕਹਿਣਾ ਗੱਲ ਵੀ ਪੱਕੀ ਕਰਦੇ ਹਾਂ ਪਰ ਕੋਈ ਪੱਕਾ ਨਹੀਂ ਕੀਤਾ। ਇਹ ਜਿਵੇਂ ਸਰ ਟੀਚਰਾਂ ਨੂੰ ਸਟੇਟ ਵਾਰਡ ਮਿਲਦਾ ਹੈ ਜਿਵੇਂ ਹੁਣ ਕਲਾਸ 4 ਨੂੰ ਵੀ ਸਟੇਟ ਵਾਰਡ ਜਿਵੇਂ ਹੁਣ ਸਫਾਈ ਮੈਂ ਵਧੀਆ ਕਰ ਰਹੇ ਹਾਂ। ਇਹਨਾਂ ਨੂੰ ਸਾਨੂੰ ਵੀ ਮਿਲਣਾ ਚਾਹੀਦਾ ਜੀ ਕੋਈ ਨਾ ਸਾਨੂੰ ਵੀ ਸਨਮਾਨਤ ਕਰਨਾ ਚਾਹੀਦਾ ਇਹਨਾਂ ਨੂੰ ਇਸਟੇਟ ਬਣਾਉਣੀ ਇੱਕ ਪਾਸੇ ਤਾਂ ਸਵੱਛ ਭਾਰਤ ਚਲਾਇਆ ਹੋਇਆ ਸਫਾਈ ਦਾ ਇੱਕ ਸਫਾਈ ਵਾਲੇ ਨੂੰ ਕੱچے ਰੱਖਿਆ ਹੋਇਆ ਤੇ ਕਿੰਨੇ ਸਾਲ ਹੋ ਗਏ ਫਿਰ ਇਸ ਇਹ ਲੋ ਸਰ ਤਟਗਟ 20 ਸਾਲ ਹੋ ਗਏ ਜੀ ਸਫਾਈ ਕਰਦਾ ਇਹਨੂੰ ਬਾਅਦ ਚ ਪੱਕਾ ਹੋਇਆ ਜੀ ਹੂੰ ਹੁਣ 5 ਸਾਲ ਰਹਿ ਗਈ ਕਾ ਪੰਜ ਸਾਲ ਰਹਿ ਗਏ ਜੀ ਹੁਣ ਬਸ ਰਿਟਾਇਰਮੈਂਟ ਹੋ ਜੀ ਅੱਜ ਇੱਥੇ ਅੱਜ ਮੇਰੀ ਬੇਟੀ ਨੇ ਨੀਟ ਦਾ ਪੇਪਰ ਕਲੀਅਰ ਕਰਿਆ ਜੀ ਬਿਲਕੁਲ ਬਸ ਤੇ ਪਹਿਲਾ ਸੁਪਰ ਮੈਡੀਕਲ ਚੋਂ 96% ਨੰਬਰ ਲਏ ਨੇ ਵਧੀਆ ਮੇਰੇ ਬੱਚੇ ਦੋਏ ਵਧੀਆ ਪੜ੍ਹ ਰਹੇ ਨੇ ਸਰ ਇੱਕ ਬੇਟਾ ਮੇਰਾ ਜੈਦੇ ਤਿਆਰੀ ਕਰ ਰਿਹਾ ਜੀ ਅੱਛਾ ਹਾਂਜੀ ਉਹਨੇ ਵੀ 10ਵੀਂ ਚੋਂ 95% ਨੰਬਰ ਲਏ ਨੇ ਵੈਰੀ ਗੁੱਡ ਹਾਂਜੀ ਉਹਨੂੰ ਆਪਰੇ ਸੋਪਨਤ ਤੁਸੀਂ ਬੱਚਿਆਂ ਰਹੀ ਬੱਚਿਆ ਰਹੀ ਮੈਂ ਪੂਰੇ ਕਰ ਰਹੇ ਹਾਂ ਇਹ ਚਲੋ ਹਾਂਜੀ ਦੇਰ ਆਇਦਰ ਉਸਤਾ ਜੀ ਕੋਈ ਗੱਲ ਨਹੀਂ ਜੀ ਸਭ ਤੋਂ ਪਹਿਲਾਂ ਤੇ ਮੈਂ ਜਨਾਬ ਦਾ ਬਹੁਤ ਬਹੁਤ ਸ਼ੁਕਰੀਆ ਦਾ ਆਖਦਾ ਕਿ ਅੱਜ ਤੁਸੀਂ ਸਾਡੇ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮਾਪਿਓ ਦੇ ਨਾਮ ਨੂੰ ਉੱਚਾ ਕੀਤਾ ਸਾਡੇ ਪੰਜਾਬ ਦਾ ਨਾਮ ਉੱਚਾ ਕਰਨਗੇ ਮੈਂ ਆਪਣੇ ਬਾਰੇ ਦੱਸ ਦਿਆਂ ਮੇਰਾ ਨਾਮ ਐਸਕੇ ਲੂਤਰਾ ਮੈਂ ਡਿਪਟੀ ਕਮਿਸ਼ਨਰ ਕਸਟਮ ਚ ਰਟਾਇਆ ਹਾਂ ਕਸਟਮ ਕਸਟਮ ਦਾ ਮੈਨੂੰ ਰਟਾਇਰ ਹੋਏ ਨੂੰ 14-15 ਸਾਲ ਹੋ ਗਏ ਨੇ ਮੈਡਮ ਜੀ ਬੈਠੇ ਨੇ ਮੈਂ ਇਹਨਾਂ ਕੋਲ ਇੱਕ ਦੋ ਵਾਰੀ ਪੇਸ਼ ਹੋ ਚੁੱਕਾ ਵੈਸੇ ਕਿਸੇ ਅਫੀਸ਼ੀਅਲ ਕੰਮ 'ਚ ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ ਅੱਛਾ ਮੈਂ ਉਹ ਦਿਨਾਂ ਕੋ ਗੱਦੋ ਵਾਲੀ ਗਿਆ ਸੀ ਗੱਲ ਚੱਲੀ ਸੀ ਯੁੱਧ ਨਸ਼ਿਆਂ ਵਿਰੁੱਧ ਜੀ ਸਨ 77 ਚ ਮੈਂ ਬੀਕਾਨੇ Rajasthan ਤੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟ੍ਰਾਂਸਫਰ ਹੋਈ ਸੀ ਆਈ ਐਮ ਸੌਰੀ ਕਿ ਮੈਂ ਗੱਲ ਕਰਨ ਵਾਲੀ ਨਹੀਂ ਲੇਕਿਨ ਨਸ਼ਾ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ ਤੇ ਉਸ ਵਕਤ ਵੀ ਹਿਰਨ ਜਿਹੜੀ ਸੀ ਬਹੁਤ ਯਾਦਾ ਆ ਰਹੀ ਸੀ ਮੈਂ ਖੁਦ ਸਰਵਨ ਦੇ ਹਿਸਾਬ ਨਾਲ ਕਲਵਾਂ ਦੇ ਹਿਸਾਬ ਨਾਲ ਹੀ ਰਣ ਪਕੜੀ ਹੋਈ ਆ ਆਪਣੀ ਪੂਰੀ ਲਾਈਫ ਚ 700 ਕੇਸ ਮੈਂ ਬਣਾਏ ਨੇ ਜਿੰਨਾ ਚੋ ਨਾਰਕੋਟਿਕਸ ਦੇ ਬਹੁਤ ਕੇਸ पकड़े ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘੱਟ ਤੋਂ ਘੱਟ ਨਹੀਂ 7-8 ਲੱਖ ਰੁਪਏ ਇਨਾਮ ਲਿਆਦਾ ਮੈਂ ਲੇਕਿਨ ਨਸ਼ੇ ਅੱਜ ਤੱਕ ਕਦੀ ਖਤਮ ਨਹੀਂ ਹੋਏ ਜਿਹੜਾ ਮੁੱਦਾ ਤੁਸੀਂ ਚੁੱਕਿਆ ਆਵਾ ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਿਕਾਇਤ ਕੋਈ ਆਉਣ ਵਾਲੇ ਬੱਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ। ਸੌਵਾਂ ਦੇ ਹਿਸਾਬ ਨਾਲ ਸਾਡੇ ਬੱਚੇ ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ। ਮੈਂ ਆਪਣੀਆਂ ਅੱਖਾਂ ਨਾਲ ਵੇਖੇ ਲੋਕ। ਉਹਨਾਂ ਨੂੰ ਮੈਂ ਖੁਦ ਸਮਝਾਉਣਾ ਹੁੰਦਾ ਸੀ ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ? ਕਿਹਦੇ ਵਾਸਤੇ ਕਰ ਰਹੇ ਹੋ? ਉਹਨਾਂ ਦੇ ਪਿੱਛੇ ਜਿਹੜੇ ਮਗੜਮੱਛ ਬੈਠੇ ਹੋਏ ਨੇ ਵੱਡੇ ਵੱਡੇ ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਂ ਦੱਸੋ ਬਈ ਇਹ ਮਾਲ ਕਿੱਥੋਂ ਆਇਆ ਕਿੰਨੀ ਵਾਰੀ ਆਇਆ ਪਾਸਟ ਚ ਤੁਸੀਂ ਕਿੱਥੋਂ-ਕਿੱਥੋਂ ਲੈ ਕੇ ਆਏ ਸੀ ਦਿੱਤਾ ਕਿਨੂੰ ਕਹਾਣੀਆਂ ਹੀ ਹੋਰ ਸੁਣਾਉਂਦੇ ਸੀ ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ ਮੈਂ ਗੱਡੀ ਦੇ ਥੱਲੇ ਖੁਦ ਬਾੜ ਕੇ ਉਹਦੀ ਤਲਾਸ਼ੀ ਲੈਂਦਾ ਰਿਆ ਮਾਂ ਸਮਝੋ ਤਾਂ ਐਕਸਪਰਟ ਬਿਲਕੁਲ ਸਤਹੀਆ ਲੇਕਿਨ ਇਹ ਨਿਸ਼ਾਨ ਨਹੀਂ ਖਤਮ ਹੋਇਆ ਤਾਡਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ ਮਾਵਾਂ ਬਹੁਤ ਰੋਂਦੀਆਂ ਨੇ ਭੈਣਾਂ ਬਹੁਤ ਰੋਂਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁੱਝ ਜਾਂਦੇ ਨੇ ਤੇ ਆ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਾਰੋਹ ਤੁਸੀਂ ਕੀਤਾ ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇ ਹੋਇਆ ਵਾਂ ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ ਜਦੋਂ ਅਸੀਂ ਜਾਵਾਂਗੇ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਬਟਾਲੇ ਦਾ ਮੈਂ ਰਹਿਣ ਵਾਲਾ ਲੇਕਿਨ ਸੈਟਲ ਮੈਂ ਅੰਮ੍ਰਿਤਸਰ 'ਚ ਆਇਆ ਵਾਂ ਮੈਂ ਉੱਥੇ ਜਾ ਕੇ ਅਹੀ بڑے ਲੋਕਾਂ ਨਾਲ ਸਹਿਤ ਪਤਾ ਕਰਦਿਆਂ ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਹ ਰੂਹ ਗੱਲ ਕੀਤੀ ਹੈ ਮਾਨ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ ਕੀ ਕਰ ਰਹੇ ਨੇ ਮੈਂ ਤਾਂ ਰੱਬ ਅਗੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਕੀ ਤੁਹਾਡਾ ਹੋ ਸਸੀ ਕਾ ਮਿਹਰਬਾਨਾ ਇਹ ਬੜੇ ਦੁੱਖ ਤੇ ਬੜੇ ਤਰਦ ਭਰੇ ਕਿੱਸੇ ਹਰੇਕ ਕੋਲੇ ਪਏ ਨੇ ਪਰ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਸੋ ਲਾ ਨਾ ਵੀ ਅਸੀਂ ਜਾਣਦੇ ਆ ਜਦੋਂ ਵੀ ਕੋਈ ਆਪਤ ਆਉਂਦੀ ਆਫਤ ਆਉਂਦੀ ਹੈ ਪਹਿਲਾਂ ਪੰਜਾਬ ਤੇ ਆਉਂਦੀ ਹੈ ਚਾਹੇ ਇਧਰਲੇ ਪਾਸਿਓਂ ਆਵੇ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਣ ਤਾਂ ਪੰਜਾਬੀ ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ ਸਾਡੇ ਪੀਰਾਂ ਫਕੀਰਾਂ ਤੋਂ ਸ਼ਹੀਦਾਂ ਤੋਂ ਇਹ ਹੀ ਸਿੱਖਿਆ ਲਈਏ ਸਾਡੇ ਦਾ 23 23 ਸਾਲ ਦੇ ਸਿਤਾ ਜੰਮ ਭਗਤ ਸਿੰਘ ਰਾਜਗੁਰੂ ਸੁਖਦੇਵ ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਣੇ ਮਾਂ-ਬਾਪ ਤੋਂ ਮੋਟਰਸਾਈਕਲ ਮੰਗਦੇ ਨੇ ਭਗਤ ਸਿੰਘ ਉਹ ਰੋਸ ਬਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ ਕੀ ਬੱਡੀ ਸੋਚ ਹੋ ਗਈ ਜੋ ਉਹਨਾਂ ਦੀ ਕਿ ਸਾਨੂੰ ਮੁਲਕ ਦਿਓ ਸਾਡਾ ਮੁਲਕ ਹੈ ਸੋ ਆਪਾਂ ਨੂੰ ਆਪਣੇ ਵਿਰਸੇ ਤੇ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਅਪਾ ਚਲੇ ਪੀ ਤਾਂ ਆਪਣੇ ਵਰਗੇ ਕੌਮ ਨਹੀਂ ਕੋਈ ਆਪਣੇ ਵਰਗੀ ਧਰਤੀ ਨਹੀਂ ਕਿਤੇ ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁੰਮਤੀ ਇਹ ਐਦੋਂ ਜ਼ਰਖੇਜ਼ ਐਦੋਂ ਉਪਜਾਊ ਧਰਤੀ ਕਿਤੇ ਨਹੀਂ ਹੈਗੀ ਐਦੋਂ ਮਿਹਨਤੀ ਕੌਮ ਹੈ ਨਹੀਂ ਕਿਤੇ ਹਰ ਕਿਸਮ ਦਾ ਮੌਸਮ ਹੈ ਆਪਣੇ ਕੋਲ ਫਿਰ ਕਾਦੇ ਵਾਸਤੇ 40-40 ਲੱਖ ਰੁਪਏ ਦੇ ਕੇ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆਹ ਜਿਹੜਾ ਤੁਸੀਂ ਗੱਲ ਕਰਦੇ ਮਾਂ ਪਿਓ ਕਹਿੰਦੇ ਪੁੱਤ ਇੱਥੇ ਨਸ਼ੇ ਚ ਪੈ ਜਾਏਗਾ ਜਾਂ ਜਿੱਥੇ ਮਾਜੀ ਵਾਇਆ ਕੇਰਮ ਨਿਕਲ ਜਾਵਸੇ ਉਸ ਮੁਲਕ ਨੂੰ ਇੰਤਾਂ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰ ਗਏ ਪਤਾ ਨਹੀਂ ਕਿੱਡੇ ਵਧੀਆ-ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ ਉਹ ਚਲੇ ਗਏ ਜਾ ਕੇ ਉੱਥੇ ਟਰੱਕ ਚਲਾਉਂਦੇ ਆ ਕੋਈ ਕੋਈ ਦਿਹਾੜੀਆਂ ਕਰਦੇ ਆ ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ ਉਹਨੇ ਸੋ ਇੱਥੇ ਹੀ ਰਹਿਣਾ ਆਪਾਂ ਕਿਤੇ ਨਹੀਂ ਜਾਣਾ ਤੁਹਾਡੇ ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋ ਹਣੇ ਪਰ ਜਦੋਂ ਨੰਬਰ ਆ ਗਏ ਫਿਰ ਕਹਿੰਦੇ ਨਹੀਂ ਇੱਥੇ ਹੀ ਇੱਥੇ ਇੱਥੇ ਠੀਕ ਹੈ ਇਹਦਾ ਨਾਮ ਨਿਊਜ਼ਪਲਪਾ ਬਣੇ ਪਰ ਇਹਦਾ ਨਾਮ ਹੋ ਨਹੀਂ ਸੀ ਨਿਯੁਕਤੀ ਪੱਤਰ 'ਤੇ ਬਣਾਖਣ ਦਾ ਕਰਨ ਸਕਦੇ ਆ ਕਿਉਂਕਿ ਇੱਥੇ ਮੈਂ ਹਰ ਹਫਤੇ ਹਫਤੇ 'ਚ ਦੋ-ਦੋ ਵਾਰੀ ਵੀ ਇੱਥੇ ਆਉਣਾ ਨੌਕਰੀ ਦੇ ਵੱਲ ਵਾਸਤੇ ਹੁਣ ਤੱਕ 55 ਹਜ਼ਾਰ ਤੋਂ ਵੱਧ ਤੇ ਸਰਕਾਰੀ ਨੌਕਰੀਆਂ ਦੇ ਚੁੱਕੀ ਔਰ ਬਹੁਤ ਬਹੁਤੇ ਮੈਨੂੰ ਇਹ ਵੀ ਕਹਿੰਦੇ ਨੇ ਮੇਰੀ ਤੀਜੀ ਨੌਕਰੀ ਹੈ ਇਹ ਮੇਰੀ ਦੂਜੀ ਨੌਕਰੀ ਹੈ ਹੋਰ ਪੜਨ ਲੱਗੇ ਬੱਚੇ ਇੱਕ ਨੌਕਰੀ ਮਿਲ ਗਈ ਕੋਈ ਗੱਲ ਨਹੀਂ ਹੋਰ ਕੰਮ ਕਿਸੇ ਦੀਆਂ ਕਿਤਾਬਾਂ ਲਾਈਬ੍ਰੇਰੀਆਂ ਬਣਾ ਰਿਹਾ ਪੂਰੇ ਪੰਜਾਬ ਚ ਲਾਈਬ੍ਰੇਰੀ ਦੇ ਵਿੱਚ ਚਲੋ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣ ਹੀ ਹੋਣੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ ਪਟਵਾਰੀ ਕਿਵੇਂ ਭਰਤੀ ਹੋਈਦਾ ਡੀਐਸਪੀ ਕਿਵੇਂ ਭਰਤੀ ਹੋਈਦਾ ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਅੱਖਾਂਗੇ ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜ੍ਹਨ ਦਾ ਮਾਹੌਲ ਨਹੀਂ ਮਿਲਣਾ ਬੱਚੇ ਉੱਥੇ ਆ ਕੇ ਪੜ੍ਹ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਹੈਗਾ ਤਾਂ ਐਜੂਕੇਸ਼ਨ ਦਾ ਲੈਵਲ ਜਿਹੜਾ ਉੱਪਰ ਚੱਲ ਜੂਗਾ ਔਰ ਸਾਡਾ ਹੁਣ ਆਲਰੇਡੀ ਚੱਲਾ ਚੱਲਾ ਗਿਆ ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗੇ ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦਾ ਔਰ ਨਾਲੇ ਵੀ ਜਿਹੜਾ ਤੁਸੀਂ ਕਿਹਾ ਕਿ ਟੀਚਰਸ ਤੋਂ ਨੌਨ ਟੀਚਿੰਗ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ ਤੇ ਉਹ ਅਸੀਂ ਹੌਲੀ-ਹੌਲੀ ਬੰਦ ਕਰ ਰਹੇ ਹਾਂ ਦੇਖੋ ਕੈਂਪਸ ਮੈਨੇਜਰ ਰੱਖ ਰਹੇ ਹਾਂ ਹਰ ਸਕੂਲ 'ਚ ਤਾਂ ਕਿ ਹੈਡਮਾਸਟਰ ਨੂੰ ਇਹ ਫਿਕਰ ਨਾ ਹੋਵੇ ਕਿ ਫਿਊਜ ਮੱਚ ਗਿਆ ਫਿਊਜ ਉੱਡ ਗਿਆ ਔਰ ਟੂਟੀ ਬੰਦ ਹੋ ਗਈ ਪੱਖਾ ਨਹੀਂ ਚੱਲਦਾ ਇਹ ਹੈ ਦਾ ਮੈਟਰ ਦਾ ਕੰਮ ਹੈ ਦਾ ਮੈਟਰ ਦਾ ਕੰਮ ਹੈ এডਿਕੇਸ਼ਨ ਬਾਰੇ ਸੁਪਰਵੀਜ਼ਨ ਕਰੇ ਇਹ ਕੰਮ ਕੈਂਪਸ ਮੈਨੇਜਰ ਦਾ ਹੋ ਸਕਦਾ ਹੈ ਇਹ ਕੰਮ ਚੌਕੀਦਾਰ ਦਾ ਹੋ ਸਕਦਾ ਹੈ ਇਹ ਕੰਮ ਫਿਰ ਸਕੂਲ ਸੀਸੀਟੀਵੀ ਕੈਮਰੇ ਲਾ ਰਹੇ ਸਕੂਲ ਦੇ ਵਿੱਚ ਰਾਤ ਨੂੰ ਵੀ ਚੌਕੀਦਾਰ ਤਾਂ ਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ ਜੇ ਸਕੂਲ ਦੀ ਛੁੱਟੀ ਹੋ ਗਈ ਕੋਈ ਆਵਾਰਾ ਕਰਦਾ ਆ ਗਏ ਨਸ਼ੇੜੀ ਉਹ ਉੱਥੇ ਕੁਝ ਗਲਤ ਗੱਲਾਂ ਉਥੇ ਲਿਖ ਗਏ ਕਾਂਤੇ ਲਿਖ ਕੇ ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ ਉਥੇ ਰੱਖ ਗਏ ਤੇ ਉਹ ਆ ਕੇ ਸਕੂਲ ਚ ਆਨਸਰ ਉਹ ਇੱਟ ਚੱਕ ਕੇ ਤੇ ਫਿਰ ਆਪਾਂ ਨੇ ਤਾਂ ਕੁਝ ਵੀ ਨਹੀਂ ਕੀਤਾ ਸੋ ਅਸੀਂ ਸਕੂਲ ਦੀ ਸੁਪਰਵੀਜ਼ਨ ਬਾਅਦ ਚ ਵੀ ਕਰਨ ਲੱਗੇ ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ ਚ ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ ਰਹੇ ਨੇ ਤੇ ਉਹਨਾਂ ਨੂੰ ਕੌਣ ਪੜਾ ਰਿਹਾ ਹੈ ਤੇ ਕੀ ਟੀਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ ਚ ਉਹਨਾਂ ਦੀ ਉਹਨਾਂ ਦੀ ਕੰਪਨੀ ਕਿਹੜੀ ਹੈ ਭੱਡੇ ਭੱਡੇ ਪੱਦਰ ਤੇ ਬਾਰਾ ਬਾਰ 15-15 ਲੱਖ ਹਟੇ ਜਿਹੜੇ ਮਾਪੇ ਦੇ ਉਹ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ ਕਿਹੜੇ ਸਬਜੈਕਟ ਚ ਠੀਕ ਹੈ ਕੀ ਇਹ ਤੇ ਮਿਹਨਤ ਕਰਨ ਦੀ ਲੋੜ ਹੈ ਕੌਣ-ਕੌਣ ਪੜਾ ਰਿਹਾ ਸਾਰ ਇਹ ਪਹਿਲੀ ਵਾਰ ਹੋਇਆ ਜੀ ਸੋ ਇਹ ਹੈ ਕੁਛ ਨਾ ਕੁਛ ਤਾਂ ਆਊਟ ਆਫ ਦਾ ਬਾਕਸ ਆਈਡੀਆਜ਼ ਲੈ ਕੇ ਹੁਣੇ ਪੈਣਗੇ ਕੱਲੀਆਂ ਕੰਧਾਂ ਕੱਢਣ ਨਾਲ ਜਾਂ ਰੰਗ ਕਰਨ ਨਾਲ ਨਹੀਂ ਬਣਨਾ ਕੁਛ ਜੇ ਸੌਂਕ ਜੜਾਂ ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਤਾਂ ਸੌਂਕ ਜਿਹੜੀ ਜੜਾਂ ਚ ਹੈ ਤਾਂ ਜੜਾਂ 'ਚ ਹੀ ਸਪਰੇਅ ਕਰਨੀ ਪਵੇ ਮੈਂ ਆਮ ਤੌਰ ਤੇ ਕਹਿੰਨਾ ਕਿ ਕੋਈ ਨੀਲਾ ਕਾਰਡ ਕੋਈ ਪੀਲਾ ਕਾਰਡ ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਛੱਕ ਸਕਦਾ ਹਾਂ ਫॉर द ਟਾਈਮ ਬੀਂਗ ਤੁਹਾਡਾ गुजारा करवा ਸਕਦਾ ਹੋ ਗਰੀਬੀ ਚੱਕਣੀ ਤੇ ਗੁਜ਼ਾਰਾ ਕਰਨਾ ਡਿਫਰੈਂਟ ਗੱਲਾਂ ਨੇ ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ ਇਹ ਪੜ ਜਾਣ ਇਹ ਨੀਟ ਕਲੀਅਰ ਕਰ ਜਾਣ ਜੇਈ ਕਲੀਅਰ ਕਰ ਜਾਣ ਇਹਨਾਂ ਨੂੰ 50-50 ਲੱਖ ਰੁਪਈਆ ਦੇ ਪੈਕੇਜ ਜਦੋਂ ਮਿਲਣਗੇ ਗਰੀਬੀ ਉਦੋਂ ਚੱਕੀ ਜਾਊਗੀ ਪਰ ਇਹ ਚਾਉਂਦੇ ਨਹੀਂ ਸੀ ਗਰੀਬੀ ਚੱਕੀ ਜਾਵੇ ਇਹ ਕਹਿੰਦੇ ਗਰੀਬੀ ਰੱਖੋ ਇਹਨਾਂ ਨੂੰ ਇਹ ਕਹਿੰਦੇ 9ਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ ਵੇਖ ਕੀ ਹੋ ਗਿਆ ਸਾਰੇ ਪਾਸੋਂ ਦਸਵੀਂ ਚੋਂ 90% ਫੇਲ ਹੋ ਜਾਂਦੇ ਸੀ ਕਹਿੰਦੇ ਆ ਜਾਓ ਆਟਾ ਦਾਲ ਸਕੀਮ ਚ ਆਵੇ ਹੁਣ ਬਸ ਆ ਜਾਓ ਤੁਸੀਂ ਉਥੇ ਕਮਾਈ ਜਾਂਦੇ ਸੀ ਬਸ ਕਾਉਂ ਵੀ ਕਾਉਂ ਨਹੀਂ ਦੱਸਣਾ ਰਿਜ਼ਲਟ ਤੁਸੀਂ ਦੱਸੋ ਬੱਚਾ ਮਿਹਨਤ ਕਰ ਸਕਦਾ ਉਸ ਸਬਜੈਕਟ ਤੇ ਸੋਸਾਇਟੀ ਸਾਰਾ ਕੁਝ ਬਦਲ ਰਿਹਾ ਹੈ ਔਰ ਬਿਲਕੁਲ ਡਿਜੀਟਲ ਤੁਹਾਨੂੰ ਲੈਬਸ ਮਿਲ ਰਹੀਆਂ ਨੇ ਔਰ ਸਰਕਾਰੀ ਸਕੂਲਾਂ ਦੇ ਟੀਚਰਾਂ ਟੈਲੈਂਟ ਚ ਕੋਈ ਕਮੀ ਨਹੀਂ ਬਦਨਾਮੀ ਇੰਨੀ ਵੀ ਸਕੂਲ ਦੇ ਟੀਚਰ ਨਹੀਂ ਪੜਾਉਂਦੇ ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ ਨਾ ਬਾਥਰੂਮ ਹੈ ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ ਹੈਨਾ ਤੇ ਕਦੋਂ ਪੜਾਉਣਗੇ ਉਹ ਅੱਧਿਆਂ ਨੇ ਹਾਈ ਸਕੂਲ ਚ ਹਾਜ਼ਰੀ ਲਗੋਣੀ ਹੁੰਦੀ ਹੈ ਰਜਿਸਟਰ ਲਿਆ ਕੇ ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਤੇ ਹਵਾਲੇ ਕਰਕੇ ਨਾਲ ਕੰਮ ਮਿਲੂਗਾ ਆ ਅਸੀਂ ਹੁਣਾ ਹੁਣ ਉਹਣੀ ਆਪਣੀ ਜਨਗਣਨਾ ਆਪਣੀ ਆਉਣੀ ਆਉਣ ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾਥੋਂ ਅਸੀਂ ਇਹਨੂੰ ਕਹਿੰਦਾ ਵੀ ਟੀਚਰ ਨਹੀਂ ਦੇ ਸਕਦੇ ਬਸ ਇਹ ਤੁਹਾਨੂੰ ਐਮਏ ਐਮਐਸਸੀ ਐਮਐਡ ਪੜੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ ਉਹਨਾਂ ਨੂੰ 2 ਮਹੀਨੇ 3 ਮਹੀਨੇ ਟ੍ਰੇਨਿੰਗ ਦੇ ਲੋ ਉਸ ਤੋਂ ਬਾਅਦ ਉਹਨਾਂ ਤੋਂ ਕਰਾ ਲਓ ਸੈਂਸਸ ਮੈਂ 9000 ਟੀਚਰ ਦੇ ਕੇ ਨਾ ਉਹਦੇ ਸਕੂਲਾਂ ਲੱਗੇ ਕਰੂੰਗਾ ਜੀ ਸਕੂਲ ਖਾਲੀ ਹੋ ਜਾਣਗੇ ਪਹਿਲਾਂ ਜਿਹੜੇ ਜੰਪੇ ਉਹਨਾਂ ਨੂੰ ਤਾਂ ਗਿਣ ਲਓ ਜਿਹੜੇ ਬਾਹਰ ਨੇ ਕਹਿੰਦੇ ਉਹ ਗਣਨੇ ਨਹੀਂ ਪੜਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲਾਂ ਸੋ ਇਸ ਕਰਕੇ ਇਹ ਸੋਚਾਂ ਮੈਂ ਇੱਕ ਖੁਦ ਇੱਕ ਟੀਚਰ ਦਾ ਬੇਟਾ ਮੈਨੂੰ ਪਤਾ ਹੈ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ ਇੱਕ ਵਾਰ ਤਾਂ ਚੂਹੇ ਮਾਰਨ ਦੀ ਲਾਤੀ ਸੀ ਆ ਹੁਣ ਜਦੋਂ ਕਰੋਨਾ ਸੀ ਉਦੋਂ ਬਾਰਡਰਾਂ ਤੇ ਲਾਦੀ ਡਿਊਟੀ ਮਾਇਟਰਾਂ ਦੀ ਉਹ ਕਰੋਨਾ ਦਾ ਮਾਇਟਰਾਂ ਨਾਲ ਕੀ ਲਿੰਕ ਹੈ ਵੋਟਾਂ ਪਾਉਣੀਆਂ ਚੱਲ ਮਾਇਟਰਾਂ ਵੋਟਾਂ ਗਿਣਨੀਆਂ ਚੱਲ ਮਾਸਟਰ ਕੋਈ ਕੰਮ ਪੈ ਜੇ ਮਾਸਟਰ ਨੂੰ ਮੂਰੇ ਰੈਲੀ ਹੈ 15 ਗਾ ਵੀ ਚਲੋ ਮਾਸਟਰ ਇਹ ਚੀਜ਼ਾਂ ਬੰਦ ਕਰਨੀਆਂ ਪੈਣ ਇੱਕ ਦਿਨ ਦੀ ਪੜ੍ਹਾਈ ਬਹੁਤ ਪਿੱਛੇ ਰੱਖ ਦਿੰਦੀ ਹੈ ਸੋ ਇਸ ਕਰਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ ਇਹਾਂ ਸਾਡੇ ਬੱਚੇ ਇੱਥੇ ਪੜ੍ਹ ਕੇ ਵੀ ਬਿਨਾਂ ਕਿਸੇ ਪੀਸ ਤੋਂ ਬਿਨਾਂ ਕਿਸੇ ਆ ਜਿਹੜੀਆਂ ਮਨਮਰਜ਼ੀ ਦੀਆਂ ਵਰਤੀਆਂ ਇੱਥੋਂ ਸੋਹਣੀਆਂ ਨੇ ਅਨਾਓ ਉਹ ਡੋਸਨ ਉਹ ਨਾ ਹੁਣ ਇਹ ਵੀ ਕਰ ਰਹੇ ਆ ਇੱਕ ਪਹਿਲ ਨਾਂ ਦੀ ਸਕੀਮ ਹੈ ਸ਼ਾਇਦ ਤੁਹਾਡੇ ਪਿੰਡਾਂ 'ਚ ਕਿਤੇ ਪਹੁੰਚੀ ਹੋਣੀ ਪਹੁੰਚੂਗੀ ਪਹਿਲ ਨਾਂ ਦੀ ਸਕੀਮ ਹੈ ਉਹਦੇ 'ਚ ਕੀ ਹੈ ਇੱਕ ਪਿੰਡ ਨੂੰ ਫਰਜ ਕਰ ਲੋ ਪਿੰਡ ਦੀ ਆਬਾਦੀ ਮੁਤਾਬਕ 10 ਤੋਂ 15 ਸੀ ਸਲਾਈ ਮਸ਼ੀਨਾਂ ਦਿੱਤੀ ਤੇ ਉੱਥੋਂ ਦੇ ਮਾਮਾ ਪੈਣਾ ਨੂੰ ਕਿਹਾ ਜਿੱਦਾਂ ਤੁਸੀਂ ਇੱਥੇ ਬਹਿ ਕੇ ਪੰਚਾਇਤ ਘਰ 'ਚ ਜਾਂ ਕਿਸੇ ਸਾਂਝੀ ਜਗ੍ਹਾ ਤੇ ਬਹਿ ਕੇ ਸਿਉਂ ਸਕਦੇ ਹੋ ਤਾਂ ਉੱਥੇ ਸਿਉਂ ਲੋ ਕੰਪਿਊਟਰ ਕੇ ਨਾ ਪਾ ਜਾਂਦਾ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਸਾਰੀਆਂ ਵਰਦੀਆਂ ਅਸੀਂ ਮਾ ਮਾਂ ਪੈਣਾ ਤੋਂ ਸਵਾਮਾਂਗੇ ਜੇ ਮਸ਼ੀਨ ਘਰੇ ਲੈ ਕੇ ਜਾਣੀ ਹੈ ਘਰੇ ਲੈ ਜਾਓ ਨਾਪ ਲੈ ਜਾਓ ਜਦੋਂ ਤੁਸੀਂ ਉਹ ਕੱਪੜੇ ਸੀਤੇ ਤਾਂ ਉਹਨੂੰ ਪੈਕ ਕਰਕੇ ਸੰਦੇਜੋ ਕੱਲਾ ਇੱਕ ਪਿੰਡ ਤੋਂ ਸ਼ੁਰੂ ਕੀਤਾ ਸੀ 100 ਲੇਡੀਜ਼ ਨਾਲ 1.5 ਕਰੋੜ ਰੁਪਇਆ ਟਰਨਓਵਰ ਸੀ ਜਨ ਕਿ 100 ਲੱਖ ਰੁਪਇਆ ਕਮਾ ਲਿਆ ਜੀ ਉਹਨਾਂ ਨੇ ਇੱਕ ਲੇਡੀ ਤੋਂ ਉਸ ਤੋਂ ਬਾਅਦ ਅਸੀਂ ਪ੍ਰਾਈਵੇਟ ਸਕੂਲਾਂ ਨਾਲ ਗੱਲ ਕੀਤੀ ਹੁਣ ਸਾਡੇ ਕੋਲ ਪ੍ਰਾਈਵੇਟ ਸਕੂਲ ਵੀ ਕਹਿੰਦੇ ਨੇ ਸਾਡੀਆਂ ਵਰਦੀਆਂ ਸਿਉਂਦਿਆ ਕਰੋ ਹੁਣ ਅਸੀਂ ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇ ਰਹੇ ਹਾਂ ਕਿ ਪੰਜਾਬ ਪੁਲਿਸ ਦੀਆਂ ਵਰਦੀਆਂ ਮੈਂ ਜਾਣਾ ਸਾਡੀਆਂ ਮਾਵਾਂ ਭੈਣਾਂ ਬਹੁਤ ਕੁਝ ਦਰੀਆਂ ਬੁਣਨਾ ਜਾਣਦੀਆਂ ਫੁਲਕਾਰੀਆਂ ਬਣਾਉਣੀਆਂ ਆਉਂਦੀਆਂ ਕਾ ਕੱਚੀ ਕਹਾਣੀ ਦਾ ਤੇਲ ਚੱਪਲਾਂ ਸਾਬਣਾ ਜੋ ਮਰਜੀ ਕਰ ਲੋ ਪਰ ਬੇਲੀਆਂ ਬੈਠੀਆਂ ਨੇ ਕਰਿਓ ਜੇ ਉਹ ਉਹਨਾਂ ਦਾ ਹਸਬੰਡ ਉਹਨਾਂ ਦਾ ਭਰਾ ਜਾਂ ਕਮਾਊ ਜਿਹੜਾ ਵੀ ਹੈਗਾ ਕਰੇ ਜਦੋਂ ਤੱਕ ਉਹ ਖੇਤੋਂ ਜਾਂ ਦਫ਼ਤਰੋਂ ਜਾਂ ਕਿਤੇ ਵੀ ਕੋਈ ਕੀਤਾ ਕਰਕੇ ਘਰੇ ਵਾਪਸ ਆਉਂਦਾ ਉਦੋਂ ਤੱਕ ਉਹਦੀ ਘਰ ਵਾਲੀ ਜਾਂ ਉਹਦੀ ਭੈਣ ਘਟੋ ਘਟ 3000 ਤੋਂ 4000 ਰੁਪਿਆ ਪਰ ਹੈਡ ਕਮਾ ਕੇ ਬੈਠਿਆ ਹੁਣ ਫਿਰ ਕਬੀਲਦਾਰੀਆਂ ਲੈਂਡ ਤੇ ਚੱਲਣਗੇ ਚਾਈਨਾ ਦੀ ਕਾਮਯਾਬੀ ਇਹੀ ਹੈ ਜੀ ਇੱਕ ਲੇਡੀ ਬਿਲ ਹੀ ਨਹੀਂ ਹੈਗੀ ਉੱਥੇ ਕੋਈ ਟੈਡੀ ਬੀਰ ਬਣਾਈ ਜਾਂਦੀ ਹੈ ਕੋਈ ਕੁਛ ਬਣਾਈ ਜਾਂਦੇ ਕੋਈ ਕੁਛ ਬਣਾਈ ਨਹੀਂ ਚਾਈਨਾ ਦੀ ਕਾਮਯਾਬੀ ਦਾ ਇਹ ਹਾਲ ਰਾਜ ਹੈ ਸੋ ਕੰਮ ਤੇ ਲਾਈਏ ਆ ਬੜੀ ਖੁਸ਼ੀ ਹੈ ਮਿਲਤਾ ਕਿ ਟੌਪ 10 ਦਸਵੀਂ ਚੋਂ ਉਹ ਬੁਲਾਏ ਮੈਂ ਟੌਪ 10 ਬਾਰਮੀ ਵਾਲੇ ਬੁਲਾਏ ਬੱਚੇ ਘਰੇ ਮੈਂ ਬੀ ਹੋ ਗਏ 19 ਕੁੜੀਆਂ ਸੀ ਇੱਕੋ ਹੀ ਸੀ ਜਦੋਂ ਉਹਦੀ ਵਾਰੀ ਆਈ ਮੈਨੇ ਜੱਫੀ ਪਾ ਲਈ ਮੈਂ ਕਿਹਾ ਸ਼ੁਕਰ ਹੈ ਸਾਡੀ ਕਮਿਟੀ ਦੀ ਇਜਤਰਾਕ ਕੀਤੀ ਪਰਦੀ ਸਾਰੀ ਕੁੜੀਆਂ ਨੇ ਤੇ ਫਿਰ ਬਾਅਦ ਚ ਪਤਾ ਨਹੀਂ ਕਿੱਥੇ ਚਲੀਆਂ ਜਾਂਦੀਆਂ ਨੇ ਉਹ ਟਾਪਰ ਜਿਹੜੀਆਂ ਨੇ ਵਿਆਹ ਲੈਂਦੇ ਆ ਇਹਨਾਂ ਨੂੰ ਕਬੀਲਦਾਰੀ ਚ ਪਾ ਦਿੰਦੇ ਆ ਇਹਨਾਂ ਨੂੰ ਹਟਾ ਲੈਂਦੇ ਆ ਇਹਨਾਂ ਨੂੰ ਠੀਕ ਹੈ ਨਾ ਸੋ ਐਸ ਵਕਤ ਪੰਜਾਬ ਦੇ ਵਿੱਚ ਪਹਿਲੀ ਵਾਰ ਵੈ ਹਿਸਟਰੀ ਚ ਐਸ ਵਕਤ ਜੋ ਤੱਕ ਆਪਾਂ ਬੈਠੇ ਆ ਪੰਜਾਬ ਦੇ ਵਿੱਚ 7 ਡੀਸੀ ਕੁੜੀਆਂ ਨੇ ਜੀ ਪੰਜਾਬ ਦੀ 7 ਡੀਸੀ ਇਸ ਵਕਤ 8 ਐਸਐਸਪੀ ਕੁੜੀਆਂ ਲਈ ਹੁੰਦੀਆਂ ਨੇ ਕਿਉਂਕੋ ਕੋਈ ਨਹੀਂ ਕਰ ਸਕਦੀ ਹੈ ਕੰਮ ਵੀ ਏਡੀਸੀ ਡੀਐਸਪੀ ਜਿਸ ਪੱਧਰ ਤੇ ਵੀ ਉਹਦਾ ਡਿਸਰਵ ਕਰਦੀਆਂ ਨੇ ਉਹਨਾਂ ਦੇ ਉਹਦੇ ਬਤਾਵਾ ਦਾਂਗੇ ਸੁੱਤੀਆਂ ਨੂੰ ਕੱਲਾ ਜੰਮਣਾ ਹੀ ਕੋਈ ਆਸਾਨ ਨਹੀਂ ਹੈਗਾ ਉਹਨਾਂ ਨੂੰ ਅਸਮਾਨਾਂ 'ਚ ਉਡਣ ਦਾ ਮੌਕਾ ਵੀ ਦੇਣਾ ਚਾਹੀਦਾ ਮੈਂ ਇੱਕ ਸ਼ੇਰ ਬੋਲਿਆ ਸੀਗਾ ਪਾਰਲੀਮੈਂਟ 'ਚ ਵਿਮਨ ਡੇ ਸੀ ਕਿ ਇੱਕ ਧੀ ਜਿਹੜੀ ਕਿ ਹਜੇ ਜੰਮੀ ਨਹੀਂ ਹਜੇ ਮਾਂ ਦੇ ਪੇਟ 'ਚ ਐ ਤਾਂ ਉਹ ਆਪਣੀ ਮਾਂ ਨਾਲ ਗੱਲ ਕਰਦੀ ਐ ਬਾਹਰ ਵਾਲਾ ਮਾਹੌਲ ਦੇਖ ਕੇ ਕਹਿੰਦੀ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨਾ ਜੰਮਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਕੁੱਖ ਦੇ ਵਿੱਚ ਨਾ ਕਤਲ ਕਰਾਈ ਇਹ ਹੀ ਮੇਰੀ ਅਰਜ਼ੀ ਨਹੀਂ ਮਾਏ ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਜੀ ਸੋਚ ਕਰਕੇ ਇਹ ਆਪਣੇ ਲੋਕਾਂ ਦੀ ਮੈਂਟੈਲਿਟੀ ਬਦਲਣੀ ਪਊ ਬਦਲ ਜਾਂਦੀ ਹੈ ਬਦਲ ਨਹੀਂ ਮਿਹਨਤ ਨਾਲ ਪਊਗੀ ਅਮਲੋਗ ਕੋਲ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਹੋਗੀਆਂ ਦੋ ਟਵਿੰਨਸ ਕੁੜੀਆਂ ਹੋਗੀਆਂ ਕਈ ਸਾਲ ਪਹਿਲਾਂ ਦੀ ਗੱਲ ਤੇ ਆਗੇ ਲੋਕ ਲੋਕ ਨੂੰ ਬੁਧਾਈਆਂ ਦਿਨ ਥੁੜੀ ਆਉਂਦੇ ਆਏ ਕਹਿਣਾ ਆਗੇ ਬੱਸ ਜੀ ਸਾਬਰ ਕਰੋ ਪੁਰਾਣੇ ਜਨਮਾਂ ਦੇ ਪਾਪ ਹੀ ਨੇ ਤੁਹਾਡੇ ਦਾ ਕੋਈ ਜਿਹੜਾ ਦੋ ਦੋ ਕੁੜੀਆਂ ਦੇਤੀਆਂ ਬੰਦੇ ਚੰਗਾ ਜੀ ਉਹਨੇ ਬੰਦੇ ਨੇ ਪੜਾ ਲੀਆਂ ਕੁੜੀਆਂ ਆ 8 ਕ ਮਹੀਨੇ ਪਹਿਲਾਂ ਦੀ ਗੱਲ ਹੈ ਮਤਲਬ ਉਹ ਦੋਨੇ ਜੱਜ ਬਣ ਗਈਆਂ ਜੀ ਸੋਨੇ ਕੁੜੀਆਂ ਫੇਰ ਆਗੇ ਉਹੀ ਕਹਿੰਦੇ ਜੀ ਪੁਰਾਣੇ ਜਨਮਾਂ ਦੇ ਕੋਈ ਕੋਨ ਨਹੀਂ ਨੇ ਥੋੜੀ ਜਿਹੀ ਇਹ ਤਾਂ ਉਹਦੀ ਬਦਲ ਜਾਂਦੇ ਸੈਜੂਕੇਸ਼ਨ ਜਿਹੜੀ ਆ ਉਹ ਲੋਕਾਂ ਦੀ ਮੈਂਟੈਲਿਟੀ ਬਦਲ ਸਕਦੀ ਆਉਣ ਵਾਲੇ ਦਿਨਾਂ ਚ ਭਵਿੱਖੜ ਦਿਨਾਂ ਚ ਉਹ ਬੰਦੇ ਨੂੰ ਅਮੀਰ ਜਾਂ ਸੇਠ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਪ੍ਰਾਪਰਟੀਆਂ ਨਹੀਂ ਜਾਂ ਜ਼ਮੀਨਾਂ ਨਹੀਂ ਉਹਨੂੰ ਅਮੀਰ ਮੰਨਿਆ ਜਾਊਗਾ ਜਿਹਦੇ ਬੱਚੇ ਪੜੇ ਲਿਖੇ ਨੇ ਹਾਈਲੀ ਹਾਈਲੀ ਐਜੂਕੇਟਿਡ ਸਮੇਂ ਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਅੱਜ ਇੱਥੇ ਆਏ ਹੋ ਅੱਜ ਤਾਂ ਤੁਹਾਡੇ ਘਰੇ ਵੀ ਕੜਾਈਆਂ ਚੜਨਗੀਆਂ ਤੇ ਆਉਣਗੇ ਰਿਸ਼ਤੇਦਾਰ ਉਹ ਵੀ ਆਉਣਗੇ ਜਿਹੜੇ ਪਹਿਲਾਂ ਕਹਿੰਦੇ ਸੀ ਕੁਝ ਨਹੀਂ ਕਰ ਸਕਦਾ ਕੁਝ ਨਹੀਂ ਕਰ ਸਕਦੀ ਇਹ ਕੋ ਛੱਡੋ ਪਰੇ ਅੱਜ ਉਹ ਵੀ ਆਉਣਗੇ ਸਿੰਧੀ ਸਵੀਟ ਦਾ ਡੱਬਾ ਲੈ ਕੇ ਹਾਂ ਤੁਹਾਡੇ ਕੋਲੇ ਕੁਝ ਹੋਰ ਬੱਚੇ ਵੀ ਆਉਣਗੇ ਜਾਨ ਦੇ ਮਾਪੇ ਤੁਸੀਂ ਕੀ ਪੜਿਆ ਕਿਵੇਂ ਪੜਿਆ ਕਿੱਥੋਂ ਮਿਲਦੀਆਂ ਨੇ ਕਿਤਾਬਾਂ ਦੱਸ ਮਿਲਦੀਆਂ ਉਹ ਵੀ ਉਹ ਵੀ ਤਾਂ ਆਂਦੀ ਆਪੇ ਸੋ ਕਾਮਯਾਬੀ ਤਾਂ ਹੈ ਜੇ ਸਾਰਾ ਸਮਾਜ ਕਾਮਯਾਬ ਹੋਊਗਾ ਕਿਸੇ ਨੂੰ ਠਿੱਬੀ ਲਾ ਕੇ ਕਾਮਯਾਬੀ ਹੋਣੀ ਕਾਮਯਾਬੀ ਸੋ ਬਹੁਤ-ਬਹੁਤ ਤੁਹਾਨੂੰ ਇੱਕ ਵਾਰੀ ਫੇਰ ਵਧਾਈ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੇ ਖਾਨਕੀਨ ਦਾ ਪ੍ਰਬੰਧ ਕੀਤਾ ਹੈ ਆਰਾਮ ਨਾਲ ਜਾਇਓ ਬਹੁਤ ਦੂਰੋਂ ਫਾਜ਼ਿਲਕਾ ਤੋਂ ਵੀ ਆਏ ਹੋ ਫਿਰੋਜ਼ਪੁਰ ਤੋਂ ਵੀ ਆਏ ਹੋ ਹੌਲੀ ਜਾਇਓ ਬਹੁਤ ਲੋੜ ਹੈ ਤੁਹਾਡੀ ਪੰਜਾਬ ਨੂੰ ਤੇ ਮੇਰੇ ਵੱਲੋਂ ਫੇਰ ਇੱਕ ਵਾਰੀ ਸਾਰਿਆਂ ਨੂੰ ਮੁਬਾਰਕਬਾਦ ਵੀ ਤੇ ਜ਼ਿੰਦਾਬਾਦ ਵੀ ਆਬਾਦ ਰਹੋ ਬਹੁਤ-ਬਹੁਤ